ਆਮ ਲੋਕਾਂ ਦੇ ਨਾਲ ਜੁੜੀ ਕੋਈ ਖਬਰ ਤੋਂ, ਤਾਂ America ਨੇ ਭਾਰਤ ਦੀ ਚਾਹ, ਕਾਫੀ, ਮਸਾਲਿਆਂ ਤੋਂ tariff ਹਟਾ ਦਿੱਤਾ ਹੈ। ਖਾਣ ਪੀਣ ਦੀਆਂ ਚੀਜ਼ਾਂ ਤੋਂ ਦੱਸ ਦਈਏ ਕਿ 50% tariff ਜਿਹੜਾ ਹੈ ਵਾਪਸ ਲਿਆ। US ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਮਹਿੰਗੀਆਂ ਹੋਣ ਦੇ ਕਾਰਨ ਇਹ ਫੈਸਲਾ ਵਾਪਸ ਲਿਆ ਗਿਆ। ਦੱਸ ਦਈਏ ਕਿ ਇਹ ਫੈਸਲਾ ਲਿਆ ਗਿਆ ਤਾਂ ਭਾਰਤ ਦੀ ਚਾਹ, ਮਸਾਲੇ, ਟ੍ਰੋਪੀਕਲ ਫਰੂਟਸ ਵਰਗੇ ਪ੍ਰੋਡਕਟਸ ਜਿਹੜੇ ਨੇ ਉਹਨਾਂ ਤੋਂ tariff ਵਾਪਸ ਲਿਆ ਗਿਆ। ਜ਼ਿਕਰਯੋਗ ਹੈ ਕਿ ਭਾਰਤ ਦੇ ਵੱਲੋਂ ਰੂਸ ਤੋਂ ਤੇਲ ਖਰੀਦਣ ਕਰਕੇ America ਨੇ ਭਾਰਤ ਤੇ 50% tariff ਲਗਾਇਆ ਸੀ। America ਦੇ ਵੱਲੋਂ ਹੁਣ ਪ੍ਰੋਡਕਟਸ ਤੋਂ tariff ਹਟਾਇਆ ਗਿਆ ਹੈ, ਜਿਸ ਦੀ ਪ੍ਰੋਡਕਸ਼ਨ America ਦੇ ਵਿੱਚ ਘੱਟ ਹੁੰਦੀ ਹੈ। ਤਾਂ ਆਪਣੇ ਆਪ ਦੇ ਵਿੱਚ ਇੱਕ ਅਹਿਮ ਫੈਸਲਾ ਸਿੱਧੇ ਤੌਰ ਤੇ ਜੇਕਰ America ਤੇ ਭਾਰਤ ਦੀ ਗੱਲ ਕੀਤੀ ਜਾਵੇ। ਹਾਲਾਂਕਿ ਪਿਛਲੇ ਸਮੇਂ 'ਚ ਟਰੰਪ ਦੇ ਵੱਲੋਂ ਬਿਆਨ ਜਿਹੜਾ ਹੈ ਉਹ ਰੂਸ ਤੋਂ ਜੋ ਤੇਲ ਖਰੀਦਿਆ ਜਾਂਦਾ ਉਸ ਤੋਂ ਲੈ ਕੇ ਇਸ ਜ਼ਿਕਰ ਵਾਰ-ਵਾਰ ਕੀਤਾ ਗਿਆ ਸੀ। ਤਾਂ ਹੁਣ tariff ਨੂੰ ਲੈ ਕੇ ਖਬਰ ਸਾਹਮਣੇ ਆਈ ਹੈ। America ਨੇ ਭਾਰਤ ਦੀ ਚਾਹ, ਕਾਫੀ, ਮਸਾਲਿਆਂ ਤੋਂ tariff ਹਟਾਇਆ ਹੈ। ਖਾਣ ਪੀਣ ਦੀਆਂ ਜਿਹੜੀਆਂ ਚੀਜ਼ਾਂ ਨੇ ਉਸ ਤੋਂ 50% tariff ਵਾਪਸ ਲਿਆ ਗਿਆ। ਅੱਗੇ ਵਧਦੇ ਹਾਂ ਤਾਂ ਦਿੱਲੀ ਦੇ ਵਿੱਚ ਸੀਐਮ ਮਾਨ ਦੇ ਵੱਲੋਂ ਅੱਜ ਅਹਿਮ ਪ੍ਰੈਸ ਕਾਨਫਰੰਸ ਕੀਤੀ ਜਾਏਗੀ। ਦੁਪਹਿਰ 12 ਵਜੇ ਦਾ ਸਮਾਂ ਹੈ ਜਦੋਂ ਮੁੱਖ ਮੰਤਰੀ ਦੇ ਵੱਲੋਂ ਪੀਸੀ ਕੀਤੀ ਜਾਣੀ ਹੈ। ਕਿਸੇ ਅਹਿਮ ਮੁੱਦੇ ਤੇ ਆਪਣੀ ਗੱਲ ਰੱਖ ਸਕਦੇ ਨੇ। ਉਹਨਾਂ ਦੇ ਵੱਲੋਂ ਵੱਖੋ-ਵੱਖ ਮੁੱਦਿਆਂ ਨੂੰ ਲੈ ਕੇ ਦੱਸ ਦਈਏ ਕਿ ਸਮੇਂ-ਸਮੇਂ ਤੇ ਗੱਲ ਜਿਹੜੀ ਰੱਖੀ ਜਾਂਦੀ ਹੈ, ਪਰ ਅੱਜ ਦੀ ਗੱਲ ਕੀਤੀ ਜਾਵੇ ਦਿੱਲੀ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾਏਗੀ ਤਾਂ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ ਔਰ ਦੇਖਣਾ ਹੋਏਗਾ ਕਿ ਕੁਝ ਉਹਨਾਂ ਦੇ ਵੱਲੋਂ ਮੁੱਦਾ ਰੱਖਿਆ ਜਾਂਦਾ ਹੈ। ਦੁਪਹਿਰ 12 ਵਜੇ ਦਾ ਸਮਾਂ ਹੈ ਜਦੋਂ ਮੁੱਖ ਮੰਤਰੀ ਮਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ ਔਰ ਇਹ ਅਹਿਮ ਪ੍ਰੈਸ ਕਾਨਫਰੰਸ ਤੇ ਨਜ਼ਰਾਂ ਰਹਿਣਗੀਆਂ। ਅੱਗੇ ਵਧਦੇ ਹਾਂ, ਉਧਰ ਅਕਾਲੀ ਦਲ ਨੇ ਚੋਣ ਕਮਿਸ਼ਨ ਨੂੰ ਪੱਤਰ ਲਿਖਿਆ ਹੈ। ਤਰਨਤਾਰਨ ਜ਼ਿਮਨੀ ਚੋਣ ਦੇ ਦੌਰਾਨ ਦਰਜ FIR ਨੂੰ ਲੈ ਕੇ ਦੱਸਦੇ ਕਿ ਚਿੱਠੀ ਲਿਖੀ ਗਈ ਹੈ। FIRs ਦੀ ਨਿਰਪੱਖ ਜਾਂਚ ਕਰਾਉਣ ਦੀ ਮੰਗ ਕੀਤੀ ਗਈ ਹੈ। ਸਿਆਸੀ ਬਦਲਾਖੋਰੀ ਦਾ ਜ਼ਿਕਰ ਕੀਤਾ ਗਿਆ। ਸਿਆਸੀ ਬਦਲਾਖੋਰੀ ਦੇ ਤਹਿਤ ਦੱਸਦੀ ਕਿ ਦਰਜ ਹੋਏ ਨੇ ਕੇਸ। ਇਹ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿਹਾ ਗਿਆ ਗਲਤ ਢੰਗ ਦੇ ਨਾਲ ਸਾਡੇ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਨੇ ਕਿਹਾ ਕਿ VOTING ਵਾਲੇ ਦਿਨ ਸਾਡੇ ਕਈ ਵਰਕਰ ਗ੍ਰਿਫਤਾਰ ਕੀਤੇ ਗਏ ਨੇ। ਤਾਂ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਦਾ ਇਹ ਕਹਿਣਾ ਹੈ, ਇਲਜ਼ਾਮ ਨੇ। ਔਰ ਦੱਸ ਦਈਏ ਕਿ ਬੇਸ਼ੱਕ ਰਿਜ਼ਲਟ ਆ ਚੁੱਕੇ ਨੇ ਤਰਨਤਾਰਨ ਜ਼ਿਮਨੀ ਚੋਣ ਦੇ, ਪਰ ਅਜੇ ਵੀ ਇੱਕ ਦੂਜੇ ਤੇ ਵਾਰ ਪਲਟਵਾਰ ਜਾਰੀ ਨੇ, ਖਾਸ ਤੌਰ ਤੇ ਆਮ ਆਦਮੀ ਪਾਰਟੀ ਅਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਦੋਵਾਂ ਦੇ ਵੱਲੋਂ ਇੱਕ ਦੂਜੇ ਤੇ ਇਸੇ ਤਰੀਕੇ ਇਲਜ਼ਾਮ ਤਰਾਸ਼ੀਆਂ ਦਾ ਦੌਰ ਜਾਰੀ ਹੈ।
ਰਿਜ਼ਲਟ ਤੋਂ ਬਾਅਦ ਜਿਹੜਾ ਫੇਰ ਜ਼ਬਰ ਜ਼ੁਲਮ ਅਕਾਲੀ ਆਗੂਆਂ ਦੇ ਖਿਲਾਫ, ਵਰਕਰਾਂ ਦੇ ਖਿਲਾਫ ਸ਼ੁਰੂ ਹੋਇਆ, ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਇਲੈਕਸ਼ਨ ਕਮਿਸ਼ਨ ਨੂੰ ਇੱਕ ਵਿਸਤਾਰਤ ਸ਼ਿਕਾਇਤ ਭੇਜ ਕੇ ਇਹਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ। ਜਿਹੜੀਆਂ ਸ਼ਿਕਾਇਤਾਂ ਅਸੀਂ ਪੁਲਿਸ ਅਫਸਰਾਂ ਦੇ ਖਿਲਾਫ ਧੱਕੇਸ਼ਾਹੀਆਂ ਦੀਆਂ ਇਲੈਕਸ਼ਨ ਕਮਿਸ਼ਨ ਨੂੰ ਕੀਤੀਆਂ ਸੀ, ਹੈਰਾਨੀ ਹੈ ਕਿ ਰਿਜ਼ਲਟ ਆਇਆ ਤੇ ਉਲਟਾ ਸਾਡੇ ਹੀ ਜਿਹੜੇ ਵਰਕਰ ਤੇ ਆਗੂ ਹੈ, ਉਹਨਾਂ ਦੇ ਖਿਲਾਫ ਨਿਯਮਾਂ ਦੀਆਂ, ਕਾਨੂੰਨ ਦੀਆਂ ਧੱਜੀਆਂ ਉਡਾ ਕੇ ਕੇਸ ਦਰਜ ਕਰ ਦਿੱਤੇ। ਅਸੀਂ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਕਿ ਸਰਕਾਰ ਇਹ ਇੰਪ੍ਰੈਸ਼ਨ ਦੇਣਾ ਚਾਹੁੰਦੀ ਹੈ ਕਿ ਕਮਿਸ਼ਨ ਦੀ ਅਥਾਰਟੀ ਤਾਂ ਥੋੜੇ ਦਿਨ ਹੈ, ਸਰਕਾਰ ਤਾਂ ਹਮੇਸ਼ਾ ਕਾਇਮ ਹੈ।